ਕੰਡਿਆਂ ਵਿੱਚ ਨਹੀਂ ਉਲਝੀਦਾ, ਨਾ ਫੁੱਲਾਂ ਤੇ ਹੱਕ ਧਰੀਦਾ, ਬਸ ਹਵਾ ਹੋ ਜਾਈਦਾ ਇਸ ਦੁਨੀਆ ਤੋਂ ਗੁਜ਼ਰਨ ਲੱਗਿਆਂ। ਪੰਜਾਬੀ ਨਾਮਵਰ ਸ਼ਾਇਰ ਸੁਰਜੀਤ ਪਾਤਰ ਸਾਹਿਬ ਅੱਜ ਪੰਜਾਬੀਆਂ ਨੂੰ ਸਦੀਵੀ ਵਿਛੋੜਾ ਦੇ ਗਏ। ਤੜਕਸਾਰ ਸਵੇਰੇ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ, ਜਿੱਥੇ ਪਰਿਵਾਰ ਦੇ ਵਿੱਚ ਬੇਹੱਦ ਦੁਖਦ ਮਾਹੌਲ ਹੈ। ਦੁਨੀਆ ਭਰ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ ਅੱਜ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਯਾਦ ਕਰ ਰਹੇ ਨੇ। ਹਰ ਇੱਕ ਵਰਗ ਦੇ ਲਈ ਉਹਨਾਂ ਨੇ ਲਿਖਿਆ। ਪਦਮ ਸ਼੍ਰੀ ਸੁਰਜੀਤ ਪਾਤਰ, ਜਿਨ੍ਹਾਂ ਨੇ ਜਦੋਂ ਵੀ ਲਿਖਿਆ ਤਾਂ ਪੰਜਾਬੀ ਮਾਂ ਬੋਲੀ ਦੇ ਲਈ ਹਰ ਇੱਕ ਲਫ਼ਜ਼ ਜਿਹੜਾ ਲਿਖਿਆ। ਸੋ ਅੱਜ ਬਹੁਤ ਵੱਡਾ ਘਾਟਾ ਪਿਆ ਪੂਰੀ ਪੰਜਾਬੀਆਂ ਨੂੰ, ਕਿਉਂਕਿ ਉਹਨਾਂ ਦੀਆਂ ਲਿਖੀਆਂ ਜਿਹੜੀਆਂ ਸਤਰਾਂ ਨੇ ਹਰ ਇੱਕ ਚਾਹਣ ਵਾਲੇ ਦੇ ਦਿਲਾਂ ਤੇ ਅੱਜ ਵੀ ਰਾਜ ਕਰਦੀਆਂ ਨੇ। 14 ਜਨਵਰੀ 1945 ਨੂੰ ਜਲੰਧਰ ਦੇ ਪੱਤੜ ਕਲਾਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਉਹਨਾਂ ਨੇ PhD ਕੀਤੀ ਔਰ ਇੱਕ ਤੋਂ ਬਾਅਦ ਇੱਕ ਅਜਿਹੀ ਰਚਨਾ ਉਹਨਾਂ ਨੇ ਪੰਜਾਬੀ ਸਰੋਤਿਆਂ ਦੀ ਝੋਲੀ ਪਾਈ ਜੋ ਹਮੇਸ਼ਾ ਦੇ ਲਈ ਪੰਜਾਬੀਆਂ ਨੂੰ ਯਾਦ ਰਹੇਗੀ। ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਨੇ ਔਰ ਨਮ ਅੱਖਾਂ ਦੇ ਨਾਲ ਵਿਦਾਈ ਵੀ ਦੇ ਰਹੇ ਨੇ। ਸੋ ਸੁਰਜੀਤ ਪਾਤਰ ਸਾਹਿਬ ਜੋ ਸਦਾ ਦੇ ਲਈ ਅੱਜ ਸੁਰਜੀਤ ਹੋ ਗਏ ਔਰ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਸਦਾ ਦੇ ਲਈ ਵਿਛੋੜਾ ਦੇ ਗਏ। ਸੋ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਪੰਜਾਬੀ ਜਗਤ ਨੂੰ, ਕਿਉਂਕਿ ਉਹਨਾਂ ਦੀਆਂ ਰਚਨਾਵਾਂ ਜਿੱਥੇ ਸਿੱਖਿਆਵਾਂ ਦਿੰਦੀਆਂ ਸਨ ਔਰ ਇੱਕ ਮੀਲ ਪੱਥਰ ਸਾਬਤ ਹੁੰਦੀਆਂ ਸਨ। ਉਹਨਾਂ ਨੇ ਹਰ ਇੱਕ ਵਰਗ ਦੇ ਲਈ ਲਿਖਿਆ ਔਰ ਉਹਨਾਂ ਨੂੰ ਚਾਹਣ ਵਾਲੇ ਅੱਜ ਬਹੁਤ ਦੁੱਖ ਦੀ ਘੜੀ ਦੇ ਵਿੱਚ ਨੇ। ਕੱਲ੍ਹ ਪਿੰਡ ਸੁਨੇਤ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਕੁਝ ਪਰਿਵਾਰਕ ਮੈਂਬਰ ਜਿਹੜੇ ਦੇਸ਼ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹ ਆਉਣਗੇ ਤਾਂ ਕੱਲ੍ਹ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ ਪਿੰਡ ਸੁਨੇਤ ਦੇ ਸ਼ਮਸ਼ਾਨ ਘਾਟ ਦੇ ਵਿੱਚ। ਸੋ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਪੰਜਾਬੀ ਜਗਤ ਨੂੰ ਸੁਰਜੀਤ ਪਾਤਰ ਸਾਹਿਬ, ਜੋ ਸਦਾ ਦੇ ਲਈ ਪੰਜਾਬੀਅਤ ਨੂੰ, ਪੰਜਾਬੀਆਂ ਨੂੰ ਅਲਵਿਦਾ ਆਖ ਗਏ। ਕੰਡਿਆਂ ਵਿੱਚ ਨਹੀਂ ਉਲਝੀਦਾ, ਨਾ ਫੁੱਲਾਂ ਤੇ ਹੱਕ ਧਰੀਦਾ, ਬਸ ਹਵਾ ਹੋ ਜਾਈਦਾ ਇਸ ਦੁਨੀਆ ਤੋਂ ਗੁਜ਼ਰਨ ਲੱਗਿਆਂ। ਪੰਜਾਬੀ ਨਾਮਵਰ ਸ਼ਾਇਰ ਸੁਰਜੀਤ ਪਾਤਰ ਸਾਹਿਬ ਅੱਜ ਪੰਜਾਬੀਆਂ ਨੂੰ ਸਦੀਵੀ ਵਿਛੋੜਾ ਦੇ ਗਏ। ਤੜਕਸਾਰ ਸਵੇਰੇ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ, ਜਿੱਥੇ ਪਰਿਵਾਰ ਦੇ ਵਿੱਚ ਬੇਹੱਦ ਦੁਖਦ ਮਾਹੌਲ ਹੈ। ਦੁਨੀਆ ਭਰ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ ਅੱਜ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਯਾਦ ਕਰ ਰਹੇ ਨੇ। ਹਰ ਇੱਕ ਵਰਗ ਦੇ ਲਈ ਉਹਨਾਂ ਨੇ ਲਿਖਿਆ। ਪਦਮ ਸ਼੍ਰੀ ਸੁਰਜੀਤ ਪਾਤਰ, ਜਿਨ੍ਹਾਂ ਨੇ ਜਦੋਂ ਵੀ ਲਿਖਿਆ ਤਾਂ ਪੰਜਾਬੀ ਮਾਂ ਬੋਲੀ ਦੇ ਲਈ ਹਰ ਇੱਕ ਲਫ਼ਜ਼ ਜਿਹੜਾ ਲਿਖਿਆ। ਸੋ ਅੱਜ ਬਹੁਤ ਵੱਡਾ ਘਾਟਾ ਪਿਆ ਪੂਰੀ ਪੰਜਾਬੀਆਂ ਨੂੰ, ਕਿਉਂਕਿ ਉਹਨਾਂ ਦੀਆਂ ਲਿਖੀਆਂ ਜਿਹੜੀਆਂ ਸਤਰਾਂ ਨੇ ਹਰ ਇੱਕ ਚਾਹਣ ਵਾਲੇ ਦੇ ਦਿਲਾਂ ਤੇ ਅੱਜ ਵੀ ਰਾਜ ਕਰਦੀਆਂ ਨੇ। 14 ਜਨਵਰੀ 1945 ਨੂੰ ਜਲੰਧਰ ਦੇ ਪੱਤੜ ਕਲਾਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਉਹਨਾਂ ਨੇ PhD ਕੀਤੀ ਔਰ ਇੱਕ ਤੋਂ ਬਾਅਦ ਇੱਕ ਅਜਿਹੀ ਰਚਨਾ ਉਹਨਾਂ ਨੇ ਪੰਜਾਬੀ ਸਰੋਤਿਆਂ ਦੀ ਝੋਲੀ ਪਾਈ ਜੋ ਹਮੇਸ਼ਾ ਦੇ ਲਈ ਪੰਜਾਬੀਆਂ ਨੂੰ ਯਾਦ ਰਹੇਗੀ। ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਨੇ ਔਰ ਨਮ ਅੱਖਾਂ ਦੇ ਨਾਲ ਵਿਦਾਈ ਵੀ ਦੇ ਰਹੇ ਨੇ। ਸੋ ਸੁਰਜੀਤ ਪਾਤਰ ਸਾਹਿਬ ਜੋ ਸਦਾ ਦੇ ਲਈ ਅੱਜ ਸੁਰਜੀਤ ਹੋ ਗਏ ਔਰ ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਸਦਾ ਦੇ ਲਈ ਵਿਛੋੜਾ ਦੇ ਗਏ। ਸੋ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਪੰਜਾਬੀ ਜਗਤ ਨੂੰ, ਕਿਉਂਕਿ ਉਹਨਾਂ ਦੀਆਂ ਰਚਨਾਵਾਂ ਜਿੱਥੇ ਸਿੱਖਿਆਵਾਂ ਦਿੰਦੀਆਂ ਸਨ ਔਰ ਇੱਕ ਮੀਲ ਪੱਥਰ ਸਾਬਤ ਹੁੰਦੀਆਂ ਸਨ। ਉਹਨਾਂ ਨੇ ਹਰ ਇੱਕ ਵਰਗ ਦੇ ਲਈ ਲਿਖਿਆ ਔਰ ਉਹਨਾਂ ਨੂੰ ਚਾਹਣ ਵਾਲੇ ਅੱਜ ਬਹੁਤ ਦੁੱਖ ਦੀ ਘੜੀ ਦੇ ਵਿੱਚ ਨੇ। ਕੱਲ੍ਹ ਪਿੰਡ ਸੁਨੇਤ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਕੁਝ ਪਰਿਵਾਰਕ ਮੈਂਬਰ ਜਿਹੜੇ ਦੇਸ਼ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹ ਆਉਣਗੇ ਤਾਂ ਕੱਲ੍ਹ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ ਪਿੰਡ ਸੁਨੇਤ ਦੇ ਸ਼ਮਸ਼ਾਨ ਘਾਟ ਦੇ ਵਿੱਚ। ਸੋ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਪੰਜਾਬੀ ਜਗਤ ਨੂੰ ਸੁਰਜੀਤ ਪਾਤਰ ਸਾਹਿਬ, ਜੋ ਸਦਾ ਦੇ ਲਈ ਪੰਜਾਬੀਅਤ ਨੂੰ, ਪੰਜਾਬੀਆਂ ਨੂੰ ਅਲਵਿਦਾ ਆਖ ਗਏ।